ਪੰਜਾਬ ਵਿੱਚ ਆਏ ਦਿਨ ਕ੍ਰਾਈਮ ਦਾ ਗ੍ਰਾਫ ਵਧਦਾ ਹੀ ਜਾ ਰਿਹਾ ਹੈ, ਲੇਕਿਨ ਉਸ ਨੂੰ ਰੋਕਣ ਦੇ ਵਿੱਚ ਪੰਜਾਬ ਪੁਲਿਸ ਸਫਲ ਹੁੰਦੀ ਦਿਖਾਈ ਨਹੀਂ ਦੇ ਰਹੀ। ਲਗਾਤਾਰ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਇਸੇ ਕੜੀ ਦੇ ਤਹਿਤ ਹੁਣ ਚੋਰਾਂ ਦੇ ਵੱਲੋਂ ਖਰੜ ਦੇ ਇੱਕ ਸਰਕਾਰੀ ਸਕੂਲ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੋਂ ਕਿ ਚੋਰਾਂ ਦੇ ਵੱਲੋਂ ਕਾਫੀ ਸਾਰਾ ਕੀਮਤੀ ਸਮਾਨ ਅਤੇ ਬੱਚਿਆਂ ਲਈ ਮੰਗਵਾਇਆ ਗਿਆ ਮਿਡ ਡੇ ਮੀਲ ਦਾ ਰਾਸ਼ਨ ਵੀ ਚੋਰੀ ਕਰ ਲਿਆ ਗਿਆ। ਇਸ ਬਾਬਤ ਸਕੂਲ ਪ੍ਰਬੰਧਨ ਦੇ ਵੱਲੋਂ ਸੰਬੰਧਿਤ ਪੁਲਿਸ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ।
ਸਰ, ਅੱਜ ਸੁਬਾਹ ਜਦੋਂ ਅਸੀਂ ਸਫਾਈ ਕਰਾਉਣ ਵਾਸਤੇ ਆਏ, ਸਫਾਈ ਕਰਵਾਉਣੀ ਸੀ ਸਕੂਲ ਦੀ, ਜਿੱਦਾਂ ਕਿ ਲੈਟਰ ਆਈ ਹੋਈ ਸੀਗੀ ਵੀ ਸਕੂਲ ਪਹਿਲਾਂ ਸਾਫ਼ ਕਰਵਾ ਲਈਏ, ਕਿਉਂਕਿ ਡੇਢ ਮਹੀਨੇ ਵਾਂਗੂ ਹੋ ਗਏ ਸਕੂਲ ਬੰਦ ਸੀਗੇ। ਤਾਂ ਉਹ ਦੇਖਿਆ ਤਾਂ ਆ ਕੇ ਤਾਲੇ ਵਗੈਰਾ ਟੁੱਟੇ ਹੋਏ ਸੀਗੇ। ਦਫ਼ਤਰ, ਇੱਕ ਕਮਰਾ ਕਲਾਸ ਦਾ ਅਤੇ ਰਸੋਈ, ਉਹ ਖੁੱਲ੍ਹੇ ਸੀਗੇ ਦਰਵਾਜ਼ੇ, ਮਤਲਬ ਤਾਲੇ ਟੁੱਟੇ ਸੀ। ਅਨਾਜ ਕੁਛ ਅਨਾਜ ਚੋਰੀ ਹੋਇਆ ਜੀ ਅਤੇ ਮਤਲਬ ਵੀ ਇੱਕ ਸਾਡੀ ਐਲ ਈ ਡੀ ਅਤੇ ਡੀ ਪੀ ਆਰ ਉਹ ਚੋਰੀ ਹੋਇਆ।
ਕੀ ਕੀ ਕੋਈ ਸਮਾਨ ਚੋਰੀ ਹੋਇਆ? ਡੀ ਵੀ ਆਰ ਵੀ ਲੈ ਗਏ?
ਹਾਂਜੀ, ਕੁਛ ਭਾਂਡੇ ਵੀ ਸੀਗੇ ਨਵੇਂ ਲਿਆਂਦੇ ਹੋਏ।
ਚੌਲ ਵੀ ਨਾਲ, ਚੌਲ ਚੂਲ, ਰਾਸ਼ਨ ਸਾਰਾ।
ਹਾਂ, ਚੌਲ।
ਪਤਾ ਲੱਗਿਆ ਸੀ ਉੱਥੇ ਪਿਆਜ਼ ਵਗੈਰਾ ਅਤੇ ਉਹ ਪਏ ਸੀਗਾ, ਅਨਾਜ ਵਗੈਰਾ, ਉਹ ਵੀ ਲੈ
ਨਹੀਂ ਜੀ,
ਕੜਾਹੀਆਂ ਕੜੂਈਆਂ ਵੀ ਲੈ।
ਗਏ ਜੀ?
ਉਹ ਅਨਾਜ ਲੈ ਕੇ ਗਏ ਜੀ ਇਕੱਲਾ।
ਅਨਾਜ ਲੈ ਗਏ ਜੀ।
ਹਾਂਜੀ।
ਤੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਹਾਂਜੀ ਹਾਂਜੀ।
ਸਕੂਲੀ ਅਧਿਆਪਕਾਂ ਨੇ ਦੱਸਿਆ ਕਿ ਚੋਰਾਂ ਦੇ ਵੱਲੋਂ ਸਕੂਲ ਦੇ ਵਿੱਚੋਂ ਐਲ ਈ ਡੀ, ਸੀ ਸੀ ਟੀ ਵੀ ਕੈਮਰਿਆਂ ਦੀ ਡੀ ਵੀ ਆਰ ਅਤੇ ਮਿਡ ਡੇ ਮੀਲ ਲਈ ਰੱਖਿਆ ਰਾਸ਼ਨ ਵੀ ਚੋਰੀ ਕਰ ਲਿਆ ਹੈ। ਚੋਰਾਂ ਦੇ ਵੱਲੋਂ ਕਣਕ ਅਤੇ ਚੌਲ ਵੀ ਚੋਰੀ ਕਰ ਲਏ ਗਏ ਹਨ। ਇਸ ਸੰਬੰਧੀ ਅਧਿਆਪਕਾਂ ਵੱਲੋਂ ਸੰਬੰਧਿਤ ਥਾਣੇ ਨੂੰ ਸ਼ਿਕਾਇਤ ਦੇ ਦਿੱਤੀ ਹੈ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।